ਖਬਰ Patiala ਪੰਜਾਬ ਤੋਂ ਹੈ। ਘਨੌਰ ਦੇ ਅਧੀਨ ਪੈਂਦੇ ਪਿੰਡ ਚਤਰਨਗਰ ਦਾ ਇੱਕ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਚੱਲੀਆਂ ਗੋਲੀਆਂ, ਜਿਸ ਦੇ ਵਿੱਚ ਪਿਓ ਪੁੱਤ ਤੇ ਤਿੰਨ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ ਤੇ ਦੋ ਵਿਅਕਤੀ ਜ਼ਖਮੀ ਦੱਸੇ ਜਾ ਰਹੇ। ਜਾਣਕਾਰੀ ਅਨੁਸਾਰ ਦੱਸ ਦਈਏ ਕਿ ਇਸ ਮੌਕੇ ਤੇ ਪਹੁੰਚੇ ਡੀਐਸਪੀ ਡੀਐਸਪੀ ਘਨੌਰ ਨੇ ਦੱਸਿਆ ਹੈ ਕਿ ਜ਼ਮੀਨ ਨੂੰ ਠੇਕੇ ਤੇ ਅ, ਲੈਣ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਸ ਦੇ ਵਿੱਚ ਪਹਿਲਾਂ ਹੀ ਇਹਨਾਂ ਦਾ ਅ, ਪੰਚਾਇਤੀ ਸਮਝੌਤਾ ਹੋਇਆ ਸੀ, ਜਿਸ ਤੋਂ ਬਾਅਦ ਇਹ ਆਪਸੀ ਰੰਜਿਸ਼ ਨੂੰ ਲੈ ਕੇ ਆਪਸੀ ਵਿਵਾਦ ਹੋ ਗਿਆ ਸੀ। ਆਪਸੀ ਰੰਜਿਸ਼ ਅ, ਵੱਧ ਗਈ ਤੇ ਅੱਜ ਸਵੇਰੇ ਪਿਓ ਪੁੱਤ ਜਦੋਂ ਜ਼ਮੀਨ ਅ, ਜ਼ਮੀਨ ਨੂੰ ਵਾਹੁਣ ਅ, ਜਾਂਦੇ ਤਾਂ ਦੂਜੀ ਪਾਰਟੀ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਆਪਸ ਦੇ ਵਿੱਚ ਝੜਪ ਇਹਨਾਂ ਇਹਨਾਂ ਦੀ ਵੱਧ ਜਾਂਦੀ ਹੈ ਤੇ ਆਪਸ ਦੇ ਵਿੱਚ ਝੜਪ ਹੋਣ ਤੇ ਬਾਅਦ ਇੱਕ ਪਾਰਟੀ ਅ, ਦੂਜੀ ਪਾਰਟੀ ਤੇ ਗੋਲੀਆਂ ਚਲਾ ਦਿੰਦੀ ਹੈ ਤੇ ਮੌਕੇ ਤੇ ਹੀ ਪਿਓ ਪੁੱਤ ਤੇ ਇੱਕ ਹੋਰ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਜਦਕਿ ਦੂਜੇ ਪਾਸੇ ਦਾ ਇੱਕ ਵਿਅਕਤੀ ਅ, ਗੋਲੀ ਚਲਾ ਦਿੰਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਜ਼ਖਮੀਆਂ ਨੂੰ ਅ, ਸਰਕਾਰੀ ਹਸਪਤਾਲ ਅ, ਵਿੱਚ ਅ, ਭਰਤੀ ਕਰਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਜਾਰੀ ਹੈ। ਤੇ ਦੱਸ ਦਈਏ ਕਿ ਦੂਜੇ ਪਾਸੇ ਡੈੱਡ ਬੋਡੀਆਂ ਨੂੰ ਅ, ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਵੱਲੋਂ ਡੈੱਡ ਬੋਡੀਆਂ ਨੂੰ ਰਾਜਪੁਰਾ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਅ, ਜਾਰੀ ਕੀਤੀ ਗਈ।
ਸਰ, ਕੀ ਨਾਂ ਤੁਹਾਡਾ?
ਮੇਰਾ ਅਮਰਿੰਦਰ ਸਿੰਘ ਹੈਪੀ, ਪਿੰਡ ਹਸਨਪੁਰ, ਜ਼ਿਲ੍ਹਾ Patiala, ਪ੍ਰਧਾਨ ਕਿਸਾਨ ਯੂਨੀਅਨ ਚੜੂਨੀ।
ਸਰ ਜੀ, ਜਿਹੜੀ ਇਹ ਕਤਲ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਪਿੰਡ ਚਤਰਨਗਰ ਦੀ ਜ਼ਮੀਨ ਹੈ ਜੀ, ਇੱਥੇ ਕੰਪਨੀ ਨੇ ਖਰੀਦੀ ਹੋਈ ਹੈ। ਇੱਥੇ ਨਗਾਮੇ ਦੇ ਬੰਦੇ ਦਿਲਬਾਗ ਸਿੰਘ ਤੇ ਜੱਸੀ, ਇਹਨਾਂ ਨੇ ਵੀ ਕੰਪਨੀ ਦੀ ਜ਼ਮੀਨ ਲਈ ਹੋਈ ਹੈ, ਚਤਰਨਗਰ ਵਾਲਿਆਂ ਨੇ ਵੀ ਲਈ ਹੋਈ ਹੈ। ਇਹਨਾਂ ਦਾ ਆਪਸ ਦੇ ਵਿੱਚ ਕੰਪਨੀ ਦੇ ਜ਼ਮੀਨ ਲੈਣ ਕਰਕੇ ਟਕਰਾਅ ਹੋ ਗਿਆ। ਇਹਦੇ ਵਿੱਚ ਤਿੰਨ ਬੰਦੇ ਦੀ ਡੈਥ ਹੋ ਗਈ, ਬਾਕੀ ਦੋ ਬੰਦੇ ਜ਼ਖਮੀ ਹੈ। ਬਾਕੀ ਪੁਲਿਸ ਉਹ ਤਫਤੀਸ਼ ਤੇ ਲੱਗੀ ਹੋਈ ਹੈ, ਉਹਦਾ ਕਾਰਨ ਪ੍ਰੋਪਰ ਲੱਭ ਕੇ ਆਪਾਂ ਨੂੰ ਪਤਾ ਲੱਗ ਜਾਊ ਵੀ ਕਿਆ ਕਰਨਾ। ਵੈਸੇ ਤਾਂ ਜਿੱਥੇ ਤੱਕ ਹੈ ਵੀ ਕੰਪਨੀ ਦੀ ਜ਼ਮੀਨ ਪਿੱਛੇ ਹੀ ਕਾਰਨ ਹੋਇਆ, ਜਿਹੜੀ ਗੱਲ ਹੋਈ ਹੈ। ਬਾਕੀ ਸਰਕਾਰਾਂ ਨੂੰ ਸਭ ਪਤਾ ਹੁੰਦਾ ਵੀ ਕਿਆ ਕੰਪਨੀ ਦਾ ਕਿੱਥੇ ਬੈਠ ਕੇ ਸਮਝੌਤੇ ਕਰੇ, ਕਿੱਥੇ ਨਹੀਂ। ਇਹ ਆਉਣ ਵਾਲਾ ਸਮਾਂ ਤੇ ਸਰਕਾਰਾਂ ਸਾਡੇ ਵਾਸਤੇ ਚੰਗੀ ਨਹੀਂ ਹੈਗੀਆਂ। ਪਹਿਲਾਂ ਵੀ ਸਰਕਾਰਾਂ ਰਹੀਆਂ, ਕਦੀ ਕੰਪਨੀ ਦੇ ਵਿੱਚ ਇੰਟਰਫੇਅਰ ਨਹੀਂ ਹੋਇਆ। ਹੁਣ ਕੰਪਨੀ ਦੇ ਵਿੱਚ ਇੰਟਰਫੇਅਰ ਕਰਕੇ ਬੰਦੇ ਨੂੰ ਕਹਿੰਦੇ ਬਾਹਰ ਲਓ, ਫਿਰ ਕਤਲ ਹੋ ਗਿਆ ਇੱਥੇ ਸਾਡੇ ਇਲਾਕੇ ਦੇ ਵਿੱਚ। ਇਹ ਆਉਣ ਵਾਲਾ ਸਾਡੇ ਇਲਾਕੇ ਨੂੰ ਤੇ ਸਾਨੂੰ ਆਪ ਆਪ ਦੇਖਣਾ ਪੈਣਾ। ਅਸੀਂ ਕੰਪਨੀ ਵਾਲਿਆਂ ਨੂੰ ਚੇਤਾਵਨੀ ਦਿੰਦੇ ਹਾਂ, ਅਸੀਂ ਆਪ ਆਪਣੀ ਜ਼ਮੀਨ ਵਾਹਾਂਗੇ ਜਿੱਥੇ ਜਿੱਥੇ ਸਾਡੀ ਜ਼ਮੀਨ ਹੈ, ਅਸੀਂ ਨਹੀਂ ਵੜਨ ਦੇਣਾ। ਜਿਹੜੇ ਉਹਨਾਂ ਦੇ ਪੋਗੇ ਰੱਖੇ ਹੋਏ ਅੱਗੇ, ਭਾਵੇਂ ਐਮ ਐਲ ਏ ਹੈ, ਕੋਈ ਹੋਰ ਵੀ ਹੈ, ਅਸੀਂ ਵਿਰੋਧ ਕਰਾਂਗੇ। ਜੇ ਕੱਲ੍ਹ ਨੂੰ ਇਹ ਜੀ ਘਟਨਾ ਵਾਪਰੀ ਇੱਥੇ ਸਾਡੇ ਇਲਾਕੇ 'ਚ, ਸਾਡਾ ਸਰਕਾਰ ਦੇ ਬਰਖਲਾਫ ਅਸੀਂ ਧਰਨਾ ਦੇਵਾਂਗੇ। ਜੇ ਇਹੋ ਜਿਹੀ ਗੱਲਬਾਤ ਹੋਈ, ਅਸੀਂ ਧਰਨਾ ਦੇਵਾਂਗੇ।
ਇਹ ਕਿਹੜੀ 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 ਕੰਪਨੀ ਦੀ ਜ਼ਮੀਨ ਆ ਸਰ?
ਸਾਡੇ ਨਾਲ ਨਗਾਮੇ ਦੇ ਸਰਪੰਚ ਵੀ ਹੈ, ਇਹ ਵੀ ਬੋਲਣਗੇ। ਇਹ ਇੰਡੋਨੇਸ਼ੀਆ ਕੰਪਨੀ ਦੀ ਜ਼ਮੀਨ ਹੈ।
ਕਿਹੜੇ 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 ਬੰਦੇ ਦੀ ਡੈਥ ਹੋਈ ਆ ਸਰ?
ਇਹ ਦਿਲਬਾਗ ਸਿੰਘ ਹੈ, ਉਹਦਾ ਬੇਟਾ ਹੈਗਾ ਜ- ਜਸਵੀਰ ਸਿੰਘ ਜੱਸੀ, ਇੱਕ ਚਤਰਨਗਰ ਦਾ ਸੱਤਾ ਜੀ ਮੁੰਡਾ
ਜਸਵਿੰਦਰ ਸਿੰਘ ਜੱਸੀ।
ਜ਼ਖਮੀ ਕਿੰਨੇ ਆ ਸਰ?
ਇੱਥੇ ਇਹਨਾਂ।
ਜੀ ਸਰ, ਕੀ ਨਾਮ ਹੈ ਜੀ?
ਸਰ, ਕੀ ਨਾਂ ਤੁਹਾਡਾ?
ਬਲਦੇਵ ਸਿੰਘ ਨਗਾਵਾਂ ਜੀ।
ਸਰ ਜੀ, ਇਹ ਜਿਹੜੇ ਪ- ਕਿੱਥੇ ਲੜਾਈ ਹੋਈ ਹੈ, ਤਿੰਨ ਬੰਦੇ ਡੈਥ ਹੋਈ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਇਹਦੇ ਇਸ ਤਰ੍ਹਾਂ ਜੀ, ਇਹ ਪਿੰਡ ਨਗਾਂ ਚਤਰਨਗਰ ਦੀ ਜ਼ਮੀਨ ਹੈ ਜੀ, ਇਹ ਕੰਪਨੀ ਨੇ ਖਰੀਦੀ ਹੋਈ ਹੈ। ਇਹਦੇ 'ਚ ਦੋਵੇਂ ਧਿਰਾਂ ਆਪਸ 'ਚ ਉਹ ਇੱਕ ਧਿਰ ਕਹਿੰਦੀ ਮੈਂ ਇਹਦਾ ਠੇਕਾ ਭਰਿਆ, ਦੂਜੀ ਧਿਰ ਕਹਿੰਦੀ ਅਸੀਂ ਠੇਕਾ ਭਰਿਆ ਹੋਇਆ। ਇਹ ਨਹੀਂ ਪਤਾ ਵੀ ਹੁਣ ਕਿਹੜੇ ਨੇ ਠੇਕਾ ਭਰਿਆ ਹੋਇਆ, ਕਿਹੜੇ ਨੇ ਨਹੀਂ ਭਰਿਆ ਹੋਇਆ। ਇਹਨਾਂ ਦਾ ਆਪਸ 'ਚ ਟਕ- ਟਕਰਾਅ ਹੋ ਗਿਆ ਤੇ ਹੁਣ ਤਿੰਨ ਡੈਥਾਂ ਹੋ ਗਈ ਜੀ ਫਿਰ।
ਕਿਹੜੀ ਕੰਪਨੀ ਦੀ ਜ਼ਮੀਨ ਆ ਸਾਰੇ?
ਇਹ ਇੰਡੋ ਇੰਡੋਨੇਸ਼ੀਅਨ ਇੰਡੋਨੇਸ਼ੀਆ ਕੰਪਨੀ।
ਤੁਹਾਨੂੰ ਸਰਪੰਚ ਸਾਹਿਬ ਕਿੰਨੇ ਵਜੇ ਸੂਚਨਾ ਮਿਲੀ ਸੀ ਸਵੇਰੇ?
ਮੈਨੂੰ ਜੀ ਸਾਢੇ ਕੁ ਸੱਤ ਵਜੇ ਪਤਾ ਲੱਗਿਆ ਜੀ ਇਹ, ਸਾਢੇ ਸੱਤ ਅੱਠ ਵਜੇ।
ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਸੀਗੀ?
ਕਿਹਨੂੰ ਜੀ?
ਪੁਲਿਸ ਆ ਗਈ ਸੀ ਮੌਕੇ?
ਮੇਰੇ ਤੋਂ ਪਹਿਲਾਂ ਪੁਲਿਸ ਉਰੇ ਖੜੀ ਸੀ ਜੀ, ਮੈਂ ਜਦੋਂ ਆਇਆ ਪਿੰਡੋਂ ਇੱਥੇ ਪੁਲਿਸ ਆਈ ਖੜੀ ਸੀ ਜੀ।
ਜੀ ਤੇ ਕਿੰਨੇ ਬੰਦਿਆਂ ਦੀ ਮੌਤ ਹੋਈ ਹੈ, ਬਰੀਫ ਕਰੋ।
ਤੇ ਸਾਨੂੰ ਸੂਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਖੇਤਾਂ ਖੇਤਾਂ ਦੇ ਵਿੱਚ, ਚਤਰਨਗਰ ਪਿੰਡ ਥਾਣਾ ਸ਼ੰਭੂ ਦੇ ਏਰੀਏ 'ਚ ਖੇਤਾਂ 'ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪੁਰਾਣਾ ਝਗੜਾ ਚੱਲ ਰਿਹਾ ਸੀਗਾ। ਉਹਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਚੋਗਾਵਾਂ ਸੌਰੀ ਨਗਾਵਾਂ ਤੇ ਚਤਰਪੁਰ ਦੇ ਬੰਦੇ ਨੇ ਜਿਹੜੀ ਹੈ ਆਪਸੀ ਲੜਾਈ ਹੋਈ, ਜਿਹਦੇ ਵਿੱਚ ਇੱਕ ਪਾਸੋਂ ਨਗਾਵਾਂ ਦੇ ਪਿਓ ਪੁੱਤ ਜਸਵਿੰਦਰ ਸਿੰਘ ਤੇ ਉਹਦਾ ਬਾਪ ਦਿਲਬਾਗ ਸਿੰਘ, ਉਹਨਾਂ ਦੀ ਮੌਤ ਹੋਈ ਹੈ। ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ 'ਤੇ ਮੌਤ ਹੋ ਗਈ। ਮੌਕੇ 'ਤੇ ਖੜ੍ਹੇ ਅਸੀਂ, ਮੌਕਾ ਵਾਲਾ ਕਰ ਲਿਆ, ਸਾਰੇ ਹਾਲਾਤ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵਾਰਸ ਬਿਆਨ ਦੇਣਗੇ ਉਹਨਾਂ ਮੁਤਾਬਕ ਕਾਨੂੰਨ ਅਨੁਸਾਰ ਕੀਤੀ ਜਾਏਗੀ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਨੇ ਜੀ?
ਇਸ ਤਰੀਕੇ ਨਹੀਂ ਦੱਸਿਆ ਜਾ ਸਕਦਾ ਜੀ, ਇਹਦਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਹੈ ਉਹ ਸਾਰੀ ਗੱਲ ਸਾਹਮਣੇ ਆਊਗੀ।
ਸਰ ਸਰ ਜੀ ਸਰ
ਸਰ, ਉਮਰ ਕਿੰਨੀ ਹੈ ਜੀ ਅਹ ਸਾਰਿਆਂ ਦੀ?
ਕਿੰਨੇ ਕੁ ਜ਼ਖਮੀ ਨੇ?
ਜੀ ਮੌਕੇ ਦੇ ਉੱਪਰ ਕੀ ਕੁਛ ਮਿਲਿਆ ਹੈਗਾ?
ਹਾਂ, ਇਹ ਸਾਰਾ ਜੀ ਅਜੇ ਪੜਤਾਲ ਕਰ ਰਹੇ ਹਾਂ। ਇਹ ਕਿਹੜਾ ਬੰਦਾ ਹੈਗਾ ਸਤਵਿੰਦਰ ਸਿੰਘ, ਉਹ ਕਰੀਬ ਪੈਂਤੀ ਚਾਲੀ ਸਾਲ ਦਾ ਹੈ। ਦੂਸਰੇ ਜਿਹੜੇ ਇੱਕ ਚਾਲੀ ਬਿਆਲੀ ਸਾਲ ਦਾ, ਇੱਕ ਜਿਹੜਾ ਹੈਗਾ ਪਚਵੰਜਾ ਪਚਵੰਜਾ ਸਾਲ ਦਾ।
ਸਰ, ਕੋਈ ਫੱਟੜ ਵੀ ਹੈ ਜੀ?
ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸੇ ਜਾਂਦੇ, ਜਿਨ੍ਹਾਂ ਨੂੰ ਬਾਰੇ ਹਜੇ ਕਹਿ ਨਹੀਂ ਸਕਦਾ ਕੌਣ ਨੇ।
ਸਰ, ਹਸਪੀਟਲ 'ਚ ਪਤਾ ਹੈ ਕੁਛ?
ਆ ਇੱਥੋਂ ਰਾਜਪੁਰਾ ਏਪੀਜਨ ਹਸਪਤਾਲ ਦਾਖਲ ਹੋਏ ਨੇ।
ਤੇ ਸਰ, ਇਹਨਾਂ ਦਾ ਪੋਸਟਮਾਰਟਮ ਕਿੱਥੇ ਕਰਵਾਇਆ ਜਾ ਰਿਹਾ
ਇਹ ਸਰਕਾਰੀ ਹਸਪਤਾਲ 'ਚ ਹੀ ਕਰਾਇਆ ਜਾ ਰਿਹਾ।
ਜੀ? ਰਾਜਪੁਰ।
ਆ ਰਾਜਪੁਰੇ ਕਰਾਓ।
ਅ, ਸਰ ਜੀ, ਜਿਹੜੇ ਇਹਨਾਂ ਦੇ ਕੋਈ ਵਾਰਸ ਹੈਗੇ ਆ, ਉਹਨਾਂ ਦੀ ਸ਼ਿਕਾਇਤ ਦੇ ਉੱਪਰ, ਕਿਹਦੀ ਸ਼ਿਕਾਇਤ ਦੇ ਉੱਪਰ ਪਰਚਾ ਦਰਜ ਹੋਊਗਾ?
ਅ, ਅਜੇ ਵਾਰਸ ਬਿਆਨ ਲਿਖਾ ਰਹੇ ਨੇ, ਜੋ ਵੀ ਬਿਆਨ ਲਿਖਾਉਣਗੇ ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਹਦੇ ਵਿੱਚ ਉਹਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ ਤੇ ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ ਉਹਨਾਂ 'ਤੇ ਐਕਸ਼ਨ ਲਿਆ ਜਾਏਗਾ।
ਸਰ
ਸਰ, ਇਹ ਜ਼ਮੀਨ ਦਾ ਕੀ ਮਸਲਾ ਸੀ ਜੀ? ਕੋਈ ਠੇਕੇ ਵਗੈਰਾ ਨੂੰ ਲੈ ਕੇ ਸੀ, ਕੀ ਮਸਲਾ ਕੀ ਸੀ?
ਇਹ ਪੜਤਾਲ ਕਰ ਰਹੇ ਆ ਕੀ ਮਸਲਾ ਜੀ।
ਸਰ ਕੋਈ ਇਵੇਂ ਪਤਾ ਵੀ ਲੱਗ ਰਿਹਾ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ ਸੀਗਾ ਉਦੋਂ।
ਇਹ ਪੜਤਾਲ ਕਰਦੇ ਆ ਕਿ ਇਹਨਾਂ ਦਾ ਫੈਸਲਾ ਜੋ ਪ- ਅਹ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਪਿੰਡਾਂ ਦੇ ਵਿੱਚ, ਬਹੁਤੇ ਬੰਦੇ ਨੇ ਫੈਸਲਾ ਕਰਵਾਇਆ। ਬਾਕੀ ਅਜੇ ਹਾਲਾਤ ਪਤਾ ਕਰਦੇ ਆ, ਉਹਦੇ ਮੁਤਾਬਕ ਜਿਹੜਾ ਕੁਛ ਕਿਹਾ ਜਾ ਸਕਦਾ।